ਉਹ ਆਪਣਾ ਵਪਾਰੀ ਹੈ ਰੋਜ਼ ਦਾ।
ਰੋਜ਼ ਦਾ ਬੰਦਾ ਮਿਲਣ ਵਾਲਾ ਹੈ।
ਯਾਰ ਆਪਾਂ ਤਾਂ ਕਹਿੰਦੇ ਆ ਯਾਰ ਬੂਟੇ ਤੈਨੂੰ ਸੌਦਾ ਪਾ ਕੇ ਦੇ।
ਦੁਕਾਨਦਾਰ ਭਾਈ ਆ ਵਿਚਾਰਾ ਦਾ, ਖਾਲੀ ਨਾ ਹੱਥ ਮੋੜ। ਛੱਬੀ ਹਜ਼ਾਰ ਦੀਆਂ ਬੱਕਰੀਆਂ ਵੇਚਤੀਆਂ।
ਨਹੀਂ ਤਾਂ ਕਈ ਪੰਜ ਸੌ ਨਾਲ ਯਾਰ ਤਿੰਨ ਬੱਕਰੀਆਂ ਲਿਖਾਈ ਕਰਾਉਂਗਾ ਇੱਥੇ ਯਾਰ ਭਲਾ।
ਉਹ ਬਸ ਰੱਖ ਓਏ ਰੱਖ।
ਜਾ ਹੋ ਗਿਆ, ਸਾਡੇ ਹੋ ਗਿਆ ਛੱਬੀ।
ਠੀਕ ਹੈ,
ਲੈ ਫੜੋ ਚੱਕ। ਹਾਂ, ਮੈਂ ਇੰਨੀ ਦੇਰ ਥੋੜੀ ਲਾਉਂ।
ਹਜ਼ਾਰ ਨਾਲ ਤਿੰਨ ਬੱਕਰੀਆਂ ਯਾਰ।
ਹੈਂ
ਫਿਰ ਕੀ ਹੋ ਗਿਆ? ਉਹ ਸਾਡੀ ਸ- ਅੱਜ ਬੋਣੀ ਨਹੀਂ ਹੋਈ, ਮਰ ਜਾ।
ਕੀ?
ਉਹ ਫਿਰ ਮੈਂ ਹੁਣ ਬਣਾ ਕੁੱਟ ਕੇ ਆਇਆ ਮੈਂ ਹਲਕਾ ਹੋਇਆ ਮੇਰਾ।
ਕਸਮ ਜਗਾਨਾ ਸਾਢੇ ਪੱਚੀ ਨੇ ਆਪਣੇ ਖਰੀਦੀਆਂ ਹੋਈਆਂ ਨੇ ਬਈ ਯਾਰ, ਆਪਾਂ ਝੂਠ ਨਹੀਂ
ਹਾਂ,
ਨਾ ਤੇਰਾ ਮੂੰਹ ਝੂਠ ਨਹੀਂ ਬੋਲਦਾ, ਨਾ ਬੋਲੇ ਚਰਨਾ।
ਮਾਰਦੇ।
ਦੋਏ ਭਾਈਆਂ ਦੀ ਮੈਂ ਤਸੱਲੀ ਦਿੰਨਾ।
ਹੁਣ ਕਿੰਨੇ ਦੇ ਕਰਤੇ ਆ?
ਸਾਢੇ ਛੱਬੀ ਹੋ ਗਈ, ਉਹ ਤਾਂ ਪੈਸੇ ਲੈ ਲੈ।
ਲੈ ਜਾ ਬਈ,
ਪੈਸੇ ਤਾਂ ਹੈ ਨਹੀਂ,
ਦੂਜੀ ਮੰਡੀ ਪਰ
ਕੋਈ ਗੱਲ ਨਹੀਂ, ਪੈਸੇ ਯਾਰ
ਤੇਰੇ ਪੈਸੇ ਕਿੱਥੇ ਜਾਂਦੇ ਨੇ ਓਏ?
ਦੇ ਦੀ
ਮੰਗੇ ਨੇ ਯਾਰ ਦੇ ਦੋ ਬੂਟੇ।
ਪੈਸੇ ਤਾਂ ਦੇਣੇ ਨਹੀਂ।
ਤੂੰ ਫੜ ਜਾ, ਤੂੰ ਪੈਸੇ ਦੱਬ ਹੀ ਨਹੀਂ ਦੱਬ ਦੀ
ਤੇਰੇ ਪੈਸੇ ਕਿੱਥੇ ਜਾਂਦੇ ਨੇ? ਉਹ ਰਾਜਾ ਬੰਦਾ ਤੂੰ।
ਗੱਲ ਮੈਂ ਤੈਨੂੰ ਦੱਸ ਰਿਹਾ ਬਈ, ਆ ਤਿੰਨੇ ਬੱਕਰੀਆਂ ਦਾ ਹੋਏਗਾ।
ਇਹਦਾ ਹੋਇਆ ਇੱਕ, ਇਹਦਾ ਹੋਇਆ ਦੋ ਤੇ ਆ ਇੱਕ ਤਿੰਨ ਹੈ।
ਹਾਂ ਜੀ,
ਲਓ ਵੀ ਆ ਤਿੰਨ ਬੱਕਰੀਆਂ ਦਾ ਸੌਦਾ ਹੋਇਆ। ਕਿੰਨੇ ਦਾ ਹੋ ਗਿਆ ਇਹ?
ਇਹ ਬਾਈ ਹੋਏਗਾ ਸਾਢੇ ਛੱਬੀ ਦਾ। ਹਜ਼ਾਰ ਦੀ ਹੈਗੀ ਫਟੇ ਲਾ ਕੇ ਰੱਖ ਜੀ ਹੋਈ ਕਿ ਨਹੀਂ?
ਸਾਢੇ ਛੱਬੀ ਦਾ।
ਪਟੇ ਹੋਰ ਪਾ ਦੇਣਾ ਯਾਰ।
ਇਹਦਾ ਮਿੱਠੂ ਨੂੰ ਕਿਹਾ ਸੀ ਬੱਕਰੀਆਂ ਲਿਆਂਦੀਆਂ ਇਹਦੇ ਕੋਲੋਂ ਹੀ।
ਹੂੰ
ਮੈਂ ਕਿਹਾ ਮਿੱਠੂ ਬੱਕਰੀਆਂ ਤਾਂ ਲੈ ਲੂਗਾ ਪੰਜ ਸੌ ਦੇ ਲੈ ਕੇ ਮੰਡੀ ਚੋਂ ਸੁਪਾਣਾ ਵੀ ਤੇ ਬੱਕਰੀ ਗਈ ਹੋਈ ਗਈ ਵੀ।
ਹਾਂ ਹਾਂ, ਵੀਰੇ ਨੂੰ ਵੇਚਤੀ।
ਹਾਂ, ਵੀਰਾ ਕਹਿੰਦਾ ਕਿੰਨੇ? ਮੈਂ ਕਿਹਾ ਜੀ ਪੈਂਤੀ ਹਜ਼ਾਰ।
ਹਾਂ ਹੈਂ, ਮੈਨੂੰ ਕਿਹੜੀ ਕਿਹੜੀ ਮੈਨੂੰ ਕੀ ਪਤਾ ਕਿਹੜੀ ਹੈ।
ਪਤਾ ਉਹ ਕਿਹੜੀ ਹੈਗੀ? ਪਤਾ ਉਹ ਬੱਕਰੀ ਕਿਹੜੀ ਹੈਗੀ?
ਓਏ ਆਹ ਦੇ ਖੜੀ ਯਾਰ
ਤੁਹਾਡੇ ਮੋਬਾਈਲ ਦੇ ਵਿੱਚ ਵੀਡੀਓ ਬਣੀ ਹੋਈ ਆ, ਪਛਾਣਦਾ ਕਿਹੜੀ ਬੱਕਰੀ ਆ ਉਹ?
ਉਹ ਯਾਰ ਰੋਜ਼ ਬੱਕਰੇ ਦੇ ਭੁੱਲ ਜਾਂਦੇ ਆ ਬਾਈ।
ਇਹਦਾ।
ਉਹ ਆ ਇਹ ਇੱਕ ਤਾਂ ਇਹਦੇ ਨਾਲ ਦੀ ਵੇਚੀ ਸੀ ਦਸ ਹਜ਼ਾਰ ਦੀ, ਉਹ ਜਿਹੜੀ ਖੜੇ
ਹੂੰ
ਉਹ ਤਾਂ ਨਹੀਂ ਹੈਗੀ।
ਸਿੰਘਾਂ ਵਾਲੀ। ਤਾਂ ਯਾਰ ਬੌਲੇ ਨਹੀਂ ਹੋ ਗਏ ਯਾਰ ਤੁਸੀਂ।
ਹਿਸਾਬ ਨਾ ਕਰ,
ਬੋਲੇਗਾ
ਮੇਮਣੇ ਸਮੇਤ ਹੀ ਲੈ ਜਾਓ ਬਸ, ਤੁਸੀਂ ਦੱਸ ਦਿਓ।
ਹਿਸਾਬ ਨਾ ਕਰ, ਗਰੀਬ ਆਦਮੀ ਬੱਕਰਾ ਪਲ ਗਿਆ ਤਾਂ ਗਾਹਾਂ ਨੂੰ ਬੋਕ ਇੱਥੇ ਹੀ ਵੇਚ ਜੂ ਮੰਡੀ 'ਚ ਬਣਾ ਕੇ ਬੋਕ।
ਉਹ ਇਹਨੇ ਯਾਰ ਘਰੇ ਚਾਹ ਨੂੰ ਰੱਖਣੀਆਂ ਬੱਕਰੀਆਂ ਦਾ।
ਉਹ ਯਾਰ ਪਿੰਡ ਕੋਈ ਸੁੱਖ ਵਾਲਾ ਆ ਗਿਆ, ਕੱਲਾ ਕਹਿੰਦਾ ਮੇਮਣਾ ਕੋ ਸੁੱਖ ਵਾਲੇ ਨੂੰ ਦੇ ਦੀ ਬੱਕਰੀ ਜੀ, ਫੇਰ ਉਮੀ ਹੈਗੀ।
ਉਹ ਯਾਰ ਸੁੱਖਾਂ ਦੇਵੇ ਨਾ ਦੇਵੇ, ਇਹਦਾ ਯਾਰ ਲਾ ਯਾਰ, ਇਹਦਾ ਗਾਂ ਛੱਠਾ ਯਾਰ
ਉਰੇ ਆ ਬਾਬੇ, ਉਰੇ ਆ।
ਹਾਂ ਹਾਂ ਜੀ,
ਕਾਲਾ ਮੇਮਣਾ ਗਿਆਰਾਂ ਹਜ਼ਾਰ ਦਿੰਦਾ ਬਾਬਾ।
ਕੋਈ ਨਹੀਂ ਦੇ ਦਾਂਗੇ।
ਹੋਰ ਫਿਰ ਕੀ ਕਹਿੰਦੇ?
ਸੋਲਾਂ ਹਜ਼ਾਰ ਕੋਈ ਜ਼ਿਆਦਾ ਮੰਗ ਲਿਆ?
ਆਲਾ ਤਾਂ ਯਾਦ ਯਾਦੀ ਹੈ
ਕਿਉਂ ਚੌਦਾਂ ਹਜ਼ਾਰ ਦਾ ਮੈਂ ਕੱਲੀ ਦਾ ਮੰਗਿਆ ਸੀਗਾ ਬੂਟੇ ਤੋਂ। ਸਾਢੇ ਗਿਆਰਾਂ ਹਜ਼ਾਰ ਦੀ ਕੱਲੀ
ਆ ਗਿਆ ਜਾ ਜਾਣਾ
ਉਹ ਤਾਂ ਪਤਾ ਮੈਨੂੰ।
ਖਰੀਦੀ ਹੋਈ ਹੈ ਮੇਰੀ, ਸਾਢੇ ਗਿਆਰਾਂ ਹਜ਼ਾਰ ਦੀ ਕੱਲੀ ਖਰੀਦੀ ਹੋਈ ਆ ਬਾਈ ਜੀ।
ਜਾਣਾ ਜਾਣਾ, ਇੱਕ ਮਿੰਟ।
ਹੋਰ ਫਿਰ ਕੁਛ ਕੁਛ ਕਹਿਣਾ ਨਹੀਂ ਬਈ।
ਖੜਾ ਬੱਕਰੀਏ ਤੇਰੇ ਟਪਾਰਾਂ ਦਾ ਮਾਰ ਗਿਆ ਜੋ ਕੋਈ ਸੌਦਾ ਵੇਚਣਾ ਹੈਗਾ।
ਕਹਿਣਾ
ਕੀ ਉਹ ਕੀ ਉਹਨੂੰ ਕੀੜੇ ਪੈ ਨੇ? ਕੱਲੀ ਵੇਚ ਦੂੰਗਾ ਜਿਹਨੂੰ ਮਰਜ਼ੀ ਦੇ।
ਬਾਰਾਂ ਹਜ਼ਾਰ ਦੀ ਦੇਣੀ ਹੈ,
ਕੀ ਫਾਇਦਾ ਐਵੇਂ ਸਵੇਰੇ ਸਵੇਰੇ ਕੋਈ ਜ਼ਿਆਦਾ ਪੈਸੇ ਮੰਗ ਲੈਂਦਾ? ਮੈਂ ਕਹਿੰਦਾ ਜਾਇਜ਼ ਮੰਗ ਲਈ।
ਬਾਰਾਂ ਦੀ ਦੇਣੀ ਹੈ, ਬਾਰਾਂ ਦੀ।
ਪੰਜ ਸੌ ਘੱਟ ਲੈ ਜਾ, ਸਾਢੇ ਪੰਦਰਾਂ ਦੀ ਫੜ ਲੈ ਜਿਤਨੀ ਫੜਨੀ ਹੈਗੀ।
ਉਹਰਾ ਹੱਥ ਕਰ, ਪੂਰੀ ਤੇਰਾਂ ਦੀ ਦੇ।
ਨਾ ਨਹੀਂ ਨਹੀਂ ਮਹਾਰਾਜ,
ਹੋ ਗਈ ਓਏ। ਮ- ਇਹਦਾ ਇਹਦਾ ਨੂੰ ਛੱਡ ਕੇ ਜਾਂਦੇ ਹੈਗੇ
ਅਗਲੇ ਮੇਮਣਾ ਲੈਂਦੇ ਸੀ ਤਿੰਨ ਹਜ਼ਾਰ ਦਾ, ਤੁਸੀਂ ਕਰਤਾ ਬੱਤੀ ਸੌ, ਅਗਲੇ ਤਿੜਕ ਗਏ।
ਯਾਰ। ਖੜ ਜਾ ਓਏ, ਤੇਰਾ ਗਰੀਬ
ਨਹੀਂ ਤਿੰਨ ਹਜ਼ਾਰ ਦਾ ਮੇਮਣਾ ਉਹਨਾਂ ਨੂੰ ਉਹਨਾਂ ਨੂੰ ਫੜਾ ਦੂੰ ਹੁਣੀ।
ਉਹ ਤਾਂ ਬਾਗੇ
ਉਹਦਾ ਬਾਗੇ
ਚੱਲ ਕੋਈ ਨਹੀਂ, ਆ ਜਾਣਗੇ ਜਿੰਨੇ ਹੀ, ਜਿਹਨੂੰ ਮਰਜ਼ੀ ਫੜਾ ਦਾ ਹੁਣ ਵੀ।
ਚੱਲ ਮੇਰੀ ਗੱਲ ਰਾਮੂ ਦੇ ਤੈਨੂੰ ਤੂੰ ਕਹਿੰਦਾ ਮੇਮਣਾ ਸਾਡੇ ਨੂੰ ਉਹਨੇ ਬੱਕਰੀ ਦਾ ਲਿਆ, ਇਹਦਾ ਦਸ ਤੇਰਾਂ ਹਜ਼ਾਰ ਹੋ ਗਿਆ ਫਿਰ।
ਤੇ ਲਾਈ ਜਾਵੇ ਫਿਰ ਬੈਂਗੜੇ ਫੜਾ ਦੀ ਉਹਨੂੰ। ਨੌ ਹਜ਼ਾਰ ਲਾਇਆ ਸੀ, ਨੌ ਹਜ਼ਾਰ ਦਾ ਉਹ ਵੇਚੇ ਨੇ ਵੀਰੇ ਕਾਟੂ।
ਉਹ ਦੇ ਦੇ, ਚੱਲ ਕੋਈ ਨਹੀਂ, ਇਹ ਵੀ ਯਾਰ ਉਹ ਚੱਲ ਦੇ ਦੇ,
ਠੀਕ ਆ ਨਾ? ਨੌ ਹਜ਼ਾਰ ਦਸ ਹਜ਼ਾਰ ਦਾ ਕਾਟੂ
ਮੈਂ
ਉਹ ਚੱਲ ਦੇ ਦੇ ਯਾਰ, ਕੋਈ
ਵਿਕਦੀਆਂ ਨੇ।
ਉਹ ਖੜ ਜਾ ਕਰਦਾ ਹੁਣ ਕਰਦਾ ਖੜ ਖੜਦਾ ਹੁਣ
ਨਹੀਂ।
ਕਹਿੰਦਾ ਨੌ ਹਜ਼ਾਰ ਉਹਨੇ ਬੱਕਰੀ ਲਾਇਆ, ਲਾਣ ਨੂੰ ਕੀ ਹੈਗਾ?
ਯਾਰ, ਰੁਕ ਜਾ।
ਤੂੰ ਲਾ ਦੇ ਅੱਠ ਹਜ਼ਾਰ ਲਾ ਦੇ।
ਉਹ ਖੜਤਾ ਯਾ ਮਾੜਾ ਜਿਹਾ ਇੱਕ ਦੋ ਮਿੰਟ ਮੈਂ ਖੜਦਾ ਯਾ ਚਾਚਾ।
ਕਰ ਦੇ,
ਉਹ ਖੜੀ ਆ।
ਉਰੇ ਆ ਯਾਰ,
ਕਰ ਦੇ,
ਨਾਲੇ ਦਾ ਨਾਲ ਮੇਮਣਾ ਲਾਤਾ, ਨਾਲੇ ਦਾ ਨਾਲ ਮੇਮਣਾ ਲਾਤਾ ਹੈਗਾ ਨਾਲੇ।
ਕਰਦੇ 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 ਉਰੇ ਆ, ਖੜ ਜਾ ਯਾਰ, ਦੇਣੀ ਜਦ ਖੜ ਜਾ ਯਾਰ, ਦੀ ਨਾ ਦੀ ਸਾਢੇ ਤੇਰਾਂ ਦੀ ਹੋ ਗਈ ਯਾਰ, ਸਾਢੇ
ਕਰ ਦੇ।
ਨਹੀਂ ਤਾਂ ਯਾਰ ਰਹਿਣ ਦੇ ਨਾ।
ਤੇਰਾਂ ਦੀ
ਉਹ ਦੇ ਦੇ ਯਾਰ, ਪਰ ਰਾਮੂ ਯਾਰ ਦੇ
ਓਏ
ਹਜੇ ਵੀ ਨੀ ਯਾਰ ਉਹ
ਦੇ।
ਨਹੀਂ ਵੀਰੇ, ਪੂਰੀ ਸਾਢੇ ਚੌਦਾਂ ਹਜ਼ਾਰ ਦੀ ਦਊਂਗਾ, ਇੱਕ ਪੰਜੀ ਘੱਟ ਨਹੀਂ ਦਿੰਦਾ ਜੱਲੀਆਂ ਨਹੀਂ ਹੈਗਾ।
ਯਾਰ
ਚੱਲ ਫਿਰ ਨਹੀਂ ਫਿਰ ਮੰਨਦਾ, ਚੱਲ ਰਹਿਣ ਦੋ।
ਖੜ ਤੇ ਉਹ ਨਹੀਂ ਮੰਨਦਾ ਹੁਣ ਯਾਰ ਕਰੀਏ ਕੀ ਯਾਰ।
ਕੱਢਦੇ ਕਸਰ ਮਾੜੀ ਜੀ ਰੇ ਕਸਰ ਆ ਹੁਣ।
ਕਸੇ ਯਾਰ ਹੁਣ ਮੈਂ ਕੀ ਕਰਾਂ ਵਿਚਾਲੇ ਜਦੋਂ
ਬਸ ਰਹਿਣ ਦੋ ਫਿਰ, ਜੋ ਵੀ ਹੈ।
ਕਹਿਣ ਤੇ ਕੋਈ ਜ਼ਰੂਰੀ ਆਪਾਂ ਨੂੰ।
ਮੈਨੂੰ
ਕੋਈ ਪੱਠ 'ਚ ਕਮੀ ਹੈ ਯਾਰ ਤਾਂ ਦੱਸ, ਕੋਈ ਧਾਰਾਂ 'ਚ ਕਮੀ ਨਹੀਂ ਘੜੇ ਤਾਂ ਵੀ ਮੇਰੀ ਹੈ ਕਿ ਨਹੀਂ ਬਿਲਣ ਤੇਰਾ।
ਐ ਤਾਂ ਮਾਰਾਂ ਚ ਮਾੜਾ ਕਿਵੇਂ ਕਹਿ ਦਾਂਗੇ ਵੀ।
ਅਸੀਂ ਕਦੋਂ ਕਹਿੰਦੇ ਵੀ ਤੇਰਾ ਮਾਲ ਮਾੜਾ ਹੈ।
ਯਾਰ ਤਾਇਆ ਮੈਂ ਇਹ ਨਹੀਂ ਗੱਲ ਕਰਦਾ, ਚੱਲ ਇਹ ਨਹੀਂ ਵੀ ਰੱਖਣੀ ਆ। ਮੈਂ ਲੈਣ ਤੇਰਾ ਕਿਸੇ ਤੋਂ ਘਰੋਂ ਹੀ ਲਈ ਸੀ, ਅਗਲੀ ਮੰਡੀ
ਨਹੀਂ ਹੁੰਦਾ ਯਾਰ ਆ।
ਉਰੇ ਆ ਓਏ।
ਫਿਰ ਨਾਲ ਮੇਮਣਾ ਵੀ ਲਾਤਾ ਇਹਦੇ।
ਉਰੇ ਆ।
ਦੱਸੋ ਜੀ।
ਉਰੇ ਆ। ਬਸ ਪੱਠ ਵੇਚਤੀ ਬਾਬੇ ਨੂੰ ਵੀ ਫੜਾਤੀ, ਇੱਕ ਤਾਂ ਫਰੀ ਸਾਢੇ ਤੇਰਾਂ ਹਜ਼ਾਰ ਦੋ ਸੌ ਦੀ ਹੋ ਗਈ। ਚੁੱਪ ਕਰ ਫੜ ਬਾਬਾ ਬੱਕਰੀ।
ਕਿਵੇਂ ਕਿੰਨੇ ਦੀ ਹੋ ਗਈ ਇਹ?
ਸਾਢੇ ਤੇਰਾਂ ਹਜ਼ਾਰ ਦੋ ਸੌ ਦੀ, ਸਾਢੇ ਤੇਰਾਂ ਹਜ਼ਾਰ ਸੱਤ ਸੌ ਦੀ।
ਤੇਰਾਂ ਹਜ਼ਾਰ ਸੱਤ ਸੌ ਦੀ ਹੋ ਗਈ।
ਹਾਂ
ਤੇਰਾਂ ਸੱਤ ਦੇ ਤਿੰਨ ਸੌ ਘੱਟ ਗਿਆ ਤੇਰਾ ਬਸ।
ਹਾਂ ਤੂੰ ਕਿੱਧਰ ਭੱਜੇਗਾ?
ਲੋੜਾ ਲੋੜਾ। ਹਾਂ ਹਾਂ ਲਿਖਿਆ ਹੀ ਇਹਦੀ ਹੋਊ।
ਕਿਉਂ ਬਈ?
ਲਿਖਾਈ ਦਾ ਕਰਾ ਦੂ ਇਹ। ਲਿਖਾਈ ਪਿੱਛੇ ਨਾ ਲੜਿਆ ਕਰੋ।
ਹਾਂ ਕੋਈ ਸੌ ਪੰਜਾਹ ਪਿੱਛੇ
ਤਿੰਨ ਸੌ ਘੱਟ ਯਾਰ ਚੌੜਾ ਬਣ ਗਿਆ।
ਹਾਂ ਲਿਖਾਈ ਪਿੱਛੇ ਨਾ ਲੜਿਆ ਕਰੋ।
ਲਿਖਾਈ ਦੀ ਕਿੱਡੀ ਗੱਲ ਆ, ਸਾਡੀ ਤਾਂ ਦਲਾਲੀ ਦੇਵੇਂਗਾ।
ਹਾਂ ਸਾਡੇ ਸਾਡੇ ਪਿੱਛੇ ਲੜਿਆ ਲੜਿਆ ਕਰੋ। ਇਹ ਦਸ ਹਜ਼ਾਰ ਹੈ।
ਲਓ ਜੀ ਲਓ ਬਈ।
ਹਾਂ ਇਹੀ ਦੇ ਨੇ।
ਇਹਨੇ ਪੰਜਾਹ ਇਹ।
ਔਰ ਨੂੰ ਲਿਆ ਦਿੰਦੇ ਕੋਈ
ਕੋਈ ਕੋਈ ਨਹੀਂ ਆ ਜਾਣਗੇ ਪੈਸੇ।
ਇਹ ਜਾਂਦੇ ਆ ਕਿਤੇ।
ਉਹ ਤੇਰਾ
ਜਾਣਾ ਪਊ।
ਕੋਈ ਨੀ।
ਗਰੀਬ ਦਾ ਚਾਹ ਪੀ ਲੈ ਕੋਈ ਕੁਛ ਯਾਰ ਕਰਕੇ ਯਾਰ।
ਚਾ ਮੇਮ ਨਹੀਂ ਪਾਲੂ ਨਹੀਂ ਚਾਹ ਪੀਊ।
ਮੈਨੂੰ ਚੰਗਾ ਵੀ ਨਾ ਮਿਲਣ ਨੂੰ
ਰੰਗ ਲਾ ਦੂ, ਰੰਗ ਪੂਲਾ ਤੂੰ ਪਿੱਛੋਂ ਡੱਕਾ।
ਕਾਸ ਲਵਾ ਲੂ ਦੁਬਾਰੇ ਸੂਪੂ।
ਤੂੰ ਮੇਮਣੇ ਫੇਰ ਦਿਓ ਦੋ।
ਉਹ ਇਹ ਜੀ ਜ਼ਿਆਦਾ ਘਾਟਾ ਕੀ ਯਾਰ, ਇਹ 'ਚ ਘਾਟਾ ਕੋਈ ਨਹੀਂ ਹੁੰਦਾ ਹੈਗਾ, ਇਹ ਜਿਉਂਦੀ ਰਹੇ ਖੜੀ ਰਹੇ ਯਾਰ।
ਹੂੰ।
ਉਹ ਨੌ ਹੋ ਮਿੰਟ।
ਸਾਢੇ ਅੱਠ ਜੀ।
ਸਾਢੇ ਅੱਠ।
ਆਹ ਬੱਕਰੀ ਦਾ ਸੌਦਾ ਹੋਇਆਗਾ ਪੂਰਾ ਸਾਢੇ ਤੇਰਾਂ ਹਜ਼ਾਰ ਦਾ। ਤੁਹਾਨੂੰ ਬੱਚਾ ਦਿਖਾਉਣਾ ਇਹਦੇ ਨਾਲ ਇੱਕ, ਤੇ ਆਹ ਬੱਚਾ ਬਈ ਨਾਲ ਇੱਕ।
ਤੇ ਤਾਂ ਉਹਦੇ ਪੈਸੇ ਲੈ ਲੈ ਅਠਾਈ ਹਜ਼ਾਰ ਦੇ। ਕਿਉਂ ਜੀ ਹੋਰ ਦੇਣੇ ਕਿੰਨੇ ਨੇ? ਇੱਕੋ ਹੀ ਦੱਸ।
ਦਸ ਤਾਂ
ਉਹਨਾਂ ਕਰਕੇ ਪੁੱਛ
ਲਓ ਵੀ ਆਹ ਬੱਕਰੇ ਨੇ ਛਿਆਲੀ ਹਜ਼ਾਰ ਮੰਗਦੇ।
ਤੈਨੂੰ ਤੂੰ ਕਿੰਨੇ ਲਾਈ ਦੀ?
ਮੈਂ ਅਠਾਈ ਦਾ।
ਨੱਬੇ ਹਜ਼ਾਰ ਨੱਬੇ ਹਜ਼ਾਰ।
ਨਾ ਕੋਈ ਨਹੀਂ, ਤੁਸੀਂ ਚਾਹੇ ਪੱਚੀ ਕਹਿ ਦੋ ਤਾਂ ਕੀ ਆ।
ਪੂਰੇ ਖਾ।
ਤੀਹ ਦੇ ਦੇ ਯਾਰ, ਫੜ ਫਿਰ ਪੂਰੇ ਕਰਤੇ।
ਨਹੀਂ
ਹੈ
ਹੋਰ ਫਿਰ ਠੰਡਾ ਜੇ ਗਾਹਕ ਆਏ ਆ ਘੱਟ ਤੇ ਕਰ ਲਵਾਂ।
ਕੋਈ ਨਹੀਂ ਲੈ ਜਾਂਗੇ।
ਨਾਲ ਕਹਿੰਦਾ ਮੈਂ ਮਰਦਾਂਗਾ, ਤੂੰ ਕਹਿੰਦਾ ਮੈਂ ਮਰਦਾ, ਫਿਰ ਹੁਣ ਕਰੀਏ ਕੀ, ਹੁਣ ਲਾਜ ਕੀ ਕਰੀਏ?
ਹਾਂ ਤੇ ਆਹੀ ਆ।
ਉਹ ਇਕੱਤੀ ਦੇ ਦੇ ਮੇਰੇ ਛੋਟੇ ਭਾਈ, ਛੱਡ ਗੱਲਾਂ ਸਾਰੀਆਂ।
ਨਹੀਂ ਨਹੀਂ ਜੀ ਕੋਈ ਗੱਲ
ਰਹਿੰਦੇ ਰਾਜੂ ਕਾਹਨੂੰ ਧੱਕਾ ਕਰਦਾ।
ਬਸ ਬਈ ਲੈਣ ਵਾਲੀ ਜਵਾਬ ਦੇ ਗਿਆ, ਹੁਣ ਕੀ ਕਰੀਏ?
ਕੋਈ ਗੱਲ ਨਹੀਂ ਜੀ।
ਦਵਾ ਦੋ ਦਵਾ ਦੋ ਲੈਣ ਵਾਲਾ ਤਾਂ
ਜਵਾਬ ਤਾਂ ਯਾਰ ਹੁਣ ਯਾਰ
ਮਾੜੇ।
ਬਈ ਜੇ ਹੁਣ ਹਾਂ ਹੋਊਗਾ ਫੇਰ ਯਾਰ ਕਿੰਨੇ ਦਬਾ ਦਈਏ? ਇਹਦਾ ਕਹਿੰਦਾ ਮੈਂ ਲਵੇ ਨਾ ਖੜੋ, ਉਹ ਕਹਿੰਦਾ ਦੂਰ ਵਗ ਜਾਓ।
ਓਏ ਆ ਮਾਰ ਪਾਉਂਦਾ ਤਾਂ ਬੱਕਰਾ।
ਆਹ ਤਾਂ ਠੀਕ, ਆਹ ਠੀਕ ਹੈ।
ਉਹਦਾ ਠੀਕ ਹੈ, ਇਹੀ ਮਾਰ ਪਾਉਂਦਾ।
ਆਹ ਭੈਣ ਦਾ ਉਹ ਲਿੱਸਾ ਵਾਲਾ ਹੈ।
ਆ ਬੱਕਰਾ ਚੰਗਾ।
ਗਧਾ ਘੋੜਾ ਤੁਹਾਡੇ ਸਾਹਮਣੇ ਹੀ ਖੜਾ ਹੈ।
ਨਹੀਂ, ਉਹ ਤਾਂ ਠੀਕ ਹੈ।
ਹਾਂ, ਨਹੀਂ ਪੈਸੇ ਵੀ ਮੰਨਦਾ ਰਾਜੂ, ਪੈਸੇ ਨਹੀਂ ਹੈਗੇ ਮੇਰੇ ਕੋਲ ਇੰਨੇ।
ਚਲ ਐਂ ਤਾਂ ਤੇਰੀ ਕੋਲ ਕੋਈ ਹੋਈ ਹੈ। ਦੂਜੀ ਮੰਡੀ ਵੱਲ ਦੇ ਦੀ ਨਾ ਦੇ ਕੇ ਆਧਾਰ ਕਰ ਲੈ।
ਨਾ ਫੜਤਾ ਹੋਵੇ ਕਿੱਧਰ ਗਿਆ ਗਿਆ।
ਉਹਨੇ ਪੈਸਾ ਥੋੜਾ ਯਾਰ ਗੀਜਾਂ ਹੀ ਚ ਹੋਣੇ ਹੋਰ।
ਭੈਣ ਨੂੰ।
ਉਹ ਤੂੰ ਹੈਗਾ ਫਿਰ ਮੈਨੂੰ ਪੈਸਿਆਂ ਦੀ ਕੀ ਲੋੜ ਹੈ?
ਚਲੋ ਉਹ ਤਾਂ ਕੋਈ ਗੱਲ ਨਹੀਂ, ਖੜਿਆ ਮਿੱਠੂ।
ਚੱਲ ਕੋਈ ਨੀ, ਪੈਸਾ ਹੀ ਜਾਣਗੇ ਯਾਰ।
ਉਰੇ ਦੇ ਪਿੰਡ ਦਾ ਇਹਨਾਂ ਨੂੰ ਜਾਣਦਾ ਹੋਊ, ਬਾਈਆਂ ਨੂੰ ਜਾਣਦਾ, ਜਾਣਦਾ ਬਾਈਆਂ ਨੂੰ ਤੂੰ?
ਉਹ ਹੈਗੇ ਨੇ ਤਾਂ ਫਿਰ ਬਥੇਰੇ ਪੈਸੇ ਦੇ ਯਾਰ। ਇਹ ਖਬਰ ਆਹੀ ਬੰਦਾ ਚੱਲ ਆਪਣਾ
ਹੈਂ?
ਆਪਣੀ ਆਪ ਹੀ ਆਈ ਹੈ।
ਫੇਰ ਇਹਦੇ ਪਿੰਡ ਦੀ ਨੇ।
ਉਹ ਮੈਂ ਜਾਣਦਾ ਬਾਈ ਨੂੰ।
ਦੱਸ ਫਿਰ।
ਮਾਰ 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 ਯਾਰ ਸਾਲਾ ਮੈਨੂੰ ਮਾਰ।
ਇਕੱਤੀ ਹਜ਼ਾਰ ਲੈ ਬਾਈ,
ਨਹੀਂ,
ਹੋਰ ਫਿਰ
ਸਹੀ ਦਾ ਹੈ।
ਛੱਤੀ ਹਜ਼ਾਰ, ਛੱਤੀ ਹਜ਼ਾਰ।
ਓਏ ਯਾਰ ਤੂੰ ਐ ਕਰ, ਉਹ ਬਾਕਾਂ ਨੂੰ ਛੱਡ ਲਵੇ ਹੈ।
ਛੱਡ ਪਰੇ। ਉਹ ਨਹੀਂ, ਮਹਿੰਗੇ ਪੈ ਜਾਣਗੇ, ਜਲਸਾ ਮਹਿੰਗਾ ਪੈ ਜੂ।
ਇੱਕ ਮਿੰਟ ਖੜਤਾ ਯਾਰ,
ਆ ਲਓ ਜੀ, ਖੜ ਗਏ ਜੀ, ਆ ਲਓ, ਸਾਈਡ ਤੇ ਹੋ ਜਾਣੇ।
ਖੜ ਜਾ ਯਾਰ, ਉਰੇ ਆ ਛੋਟੇ ਵੀਰ, ਬਸ ਬੱਤੀ ਹਜ਼ਾਰ ਦੇ ਵੇਚ ਦੇ ਦੇ
ਨਹੀਂ,
ਬਸ ਠੀਕ ਆ ਹੁਣ ਤਾਂ।
ਦੇ ਦੇ
ਉਹ
ਨਾ ਨਾ ਨਾ,
ਉਹ ਹੁਣ
ਵਧੀਆ ਵੇਚਦੇ
ਉਹ
ਨਾ ਕਹਿ।
ਨੇ
ਨਹੀਂ, ਉਹ ਨਹੀਂ,
ਦੇ ਦੇ ਹੈ।
ਬਸ ਠੀਕ ਆ, ਠੀਕ ਆ।
ਉਹ
ਉਹ ਨਹੀਂ, ਨਹੀਂ, ਉਹ ਨਹੀਂ,
ਉਹ ਵਧੀਆ
ਵਧੀਆ ਵਿਕਦੇ ਨੇ।
ਕੋਈ ਚੱਕਰ ਨਹੀਂ, ਲੈ ਜਾਂਗੇ
ਹੈ, ਕੋਈ
ਓ ਯਾਰ, ਓ ਯਾਰ
ਨਾ ਅਸੀਂ ਲੈ ਕੋਈ ਕੋਈ ਪੈਸਾ
ਗੱਲ ਨਹੀਂ ਛੋਟੇ ਭਾਈ, ਛੋਟੇ
ਹਵਾ,
ਨਹੀਂ, ਕੋਈ ਚੱਕਰ ਹੀ ਨਹੀਂ ਕੋਈ।
ਭਾਈ
ਓ ਯਾਰ ਹਵਾ ਆਹ
ਚੱਲ ਰਹਿਣ ਦੇ, ਕੋਈ ਨਹੀਂ ਫਿਰ, ਕਾਹਨੂੰ
ਹੈ,
ਨਾ ਨਾ, ਕੋਈ ਨਹੀਂ,
ਧੱਕਾ ਕਰ।
ਧੱਕਾ ਤੇਰੇ ਨਾਲ ਕੋਈ ਨਹੀਂ, ਮਰਜ਼ੀ ਦਾ ਸੌਦਾ ਤੇਰੀ ਦਾ
ਕੋਈ ਨਹੀਂ।
ਪੈਸੇ ਕਿਵੇਂ ਪੂਰੇ ਕਰਾਂਗੇ ਫਿਰ?
ਇੱਕ ਠੇਕਾ ਇੱਕ ਰਾਜੀ ਹੈ, ਇੱਕ ਰੱਸਾ ਹੈ।
ਹੈ।
ਬ- ਬਸ ਚੁੱਪ ਕਰ ਜਾ ਕਰ, ਉਹ ਸੌਦਾ ਕਰ ਰਹੇ ਨੇ।
ਆ ਸਤਾਰਾਂ ਦਾ ਹੋ ਗਿਆ, ਆ ਦਸ ਦਾ ਹੋ ਗਿਆ, ਵਜਨ ਬਿਨਾ ਵਜਨ ਆ ਪੰਦਰਾਂ ਦਾ।
ਪੰਦਰਾਂ ਦਾ ਹੋ ਗਿਆ ਉਹ।
ਮੈਂ ਭੁੱਲ ਗਿਆ ਸੀ। ਕਿਉਂ ਭਾਈ?
ਥਾਣੇ ਨੂੰ ਮੁੜ ਕੇ ਲੈ ਜਾ।
ਨਹੀਂ, ਉਹ ਤਾਂ ਕੋਈ ਗੱਲ ਨਹੀਂ ਸਦੀਕ ਸਾਹਿਬ, ਤੁਹਾਨੂੰ ਦੱਸਤੀ ਗੱਲ।
ਇਹ ਤੇ- ਤੇਰੀ ਮਰਜ਼ੀ ਹੈ ਨਾ।
ਛੋਟੇ ਭਾਈ ਦੇ ਦੇ ਯਾਰ, ਇਹ ਦੂਰੋਂ ਸੁਨਾਮ ਤੋਂ ਆਇਆ।
ਇਹ ਜਰਾ ਦੂਰੋਂ ਚੱਲ ਕੇ ਯਾਰ।
ਚਲ ਉਹਦਾ ਇਹਨਾਂ ਦੀ ਮਰਜ਼ੀ ਹੈ, ਕੋਈ ਧੱਕਾ ਨਹੀਂ ਕਰਦਾ।
ਪੈਸੇ ਵਧੀਆ ਲੱਗੇ, ਪੈਸੇ ਵਧੀਆ ਲੱਗੇ
ਠੀਕ ਆ, ਉਹਦਾ
ਹਾਂ ਜਾਂਦੀ।
ਹੈ। ਉਹ ਰਾਤ ਕਰੀ ਬਾਈ ਦੇ ਲੈ ਲਈਏ।
ਉਹ ਬਾਹਰ ਲਾ ਤਾਂ ਦਿੱਤਾ ਹੁਣ ਮੈंने ਮੁੱਲ।
ਓਏ ਖੜ ਜਾ ਯਾਰ, ਹੁਣ ਸਾਡੀ ਮੋੜੇਗਾ ਤੂੰ। ਸਾਢੇ ਬੱਤੀ ਹਜ਼ਾਰ ਦੇ ਹੋ ਗਏ।
ਲੈ
ਬਸ ਬਸ ਰੱਖ ਲੈ, ਬਸ ਰੱਖ।
ਬਸ ਉਹ ਰੱਖ,
ਉਹ ਨਹੀਂ,
ਉਹ ਚੱਲ ਛੱਡ ਪਰੇ ਰਾਜੂ, ਕਾਹਨੂੰ
ਉਹ ਰੱਖ, ਉਹ ਰੱਖ, ਉਹ ਰੱਖ, ਉਹ ਰੱਖ,
ਉਹ ਨਹੀਂ, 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 ਕੋਈ
ਇੰਨਾ ਧੱਕਾ ਨਾ ਕਰ।
ਉਹ ਰੱਖ, ਉਹ ਰੱਖ।
ਚੱਕਰ ਨਾ, ਨਾ, ਸਦੀਕ ਸਾਹਿਬ, ਬਸ ਕੋਈ ਗੱਲ ਨਹੀਂ, ਦੇਣੋ ਕੋਈ ਚੱਕਰ ਹੀ ਨਹੀਂ, ਦੇਣੇ ਨਹੀਂ ਆਪਾਂ।
ਛੱਡ ਪਰੇ, ਉਹ ਰਹਿਣ ਦੇ, ਛੱਡ ਪਰੇ।
ਓਏ ਖੋਲ ਬੱਕਰੇ, ਓਏ ਖੋਲ,
ਨਾ, ਉਹ ਉਹ
ਬਸ ਬਸ
ਓਏ ਖੋਲ ਯਾਰ।
ਉਹ ਉਹ ਕਰ ਮੈਂ
ਬਸ ਪਰਾਂ।
ਬਸ ਠੀਕ ਆ, ਠੀਕ ਆ।
ਲਾਂਗਣਾ ਰਿਹਾ ਕਰ ਲਾ, ਕੋਈ ਗੱਲ ਨਹੀਂ, ਕੋਈ ਚੱਕਰ ਹੀ ਨਹੀਂ।
ਚੱਲ ਖੋਲ ਲੈ ਵੀ।
ਇੱਕ ਮਿੰਟ ਖੜ,
ਰਹਿ ਦੇ ਤਾਂ ਕਰ ਕੀ
ਆ
ਇੱਕ ਮਿੰਟ,
ਆਉਂਦਾ।
ਯਾਰ
ਨਾ ਨਾ, ਆ ਲਓ ਜੀ।
ਰੱਖ ਲੈ, ਬੌਲਾ ਨਾ ਬਣ, ਪਾਦਾ ਨਾ ਪੁੱਛ, ਬੱਕ ਰੱਖ ਲੈ ਬੱਕਰੇ। ਉਹਨੇ ਸਾਡੀ ਜ਼ਬਾਨ ਪਕਾਤੀ, ਕੱਟ ਕੇ ਵੇਚਣੇ ਨੇ ਪਾਈਆ ਪਾਈਆ ਉਹਨੇ।
ਰੱਖ ਲੈ, ਰੱਖ ਲੈ, ਰੱਖ ਲੈ, ਰੱਖ ਲੈ, ਮੇਰੀ ਮੰਨ ਲਾ,
ਮੈंने ਪਾਈਆ ਪਾਈਆ
ਹਾਂ, ਉਹਨੇ
ਮੰਨ ਲੈ।
ਕਰਕੇ ਵੇਚਣਾ, ਮੈਂ ਤਾਂ ਵੀ ਜਵਾਨ
ਇੰਨਾ
ਬਚੂ ਪਤਾ ਨਹੀਂ ਨਾ ਬਚੂ,
ਪਕਾਈ ਐ।
ਨਾ ਇੰਨਾ ਕਰਕੇ ਵੇਚਣਾ, ਇੰਨਾ ਕਰਕੇ ਵੇਚਣਾ,
ਇਹ ਗੱਲ ਮੰਨ ਲੈ ਸਾਡੀ। ਬਹੁਤ ਰੁਪਈਏ ਨੇ, ਉਹਨੇ ਜ਼ਬਾਨ ਪਕਾਤੀ ਸਾਡੇ ਇਲਾਕੇ ਦਾ ਬੰਦਾ।
ਮੈंने ਜਵਾਨ ਪਕਾਤੀ ਮੈंने, ਮੈਂ ਕਿਹਾ ਚੱਕ।
ਕੋਈ ਨਹੀਂ ਫਿਰ, ਕੋਈ ਚੱਕਰ ਨਹੀਂ, ਬਣਦਾ ਨਹੀਂ,
ਰੱਖ ਲੈ।
ਇੰਨਾ ਇੰਨਾ ਨਾ ਕਰਕੇ ਵੇਚਣਾ ਹੈ।
ਬਣਦਾ ਨਹੀਂ। ਸਦੀਕ ਸਾਹਿਬ ਤੁਹਾਨੂੰ ਕਹਿ ਦਿੱਤੀ ਗੱਲ।
ਆ ਫੋਨ ਕਿਹਦੇ?
ਚਲੋ, ਇਹਨੇ ਵੀ ਯਾਰ ਵਿਚਾਰੇ ਇੰਨਾ ਕਰਕੇ ਵੇਚਣਾ ਯਾਰ।
ਆ ਮੈਨੂੰ ਫੜਾ ਦੇ।
ਲਓ ਗਿਣ ਲਓ।
ਗਿਣ ਤਾਂ ਲਵਾਂਗੇ, ਕੀ ਗੱਲਬਾਤ ਨਾ।
ਬਸ ਜਿੰਨੇ ਦੇ ਅਸੀਂ ਗੱਲ ਸੁਣ ਲੈ ਮੇਰੀ, ਉਹਨੇ ਸਾਡੀ ਜ਼ਬਾਨ ਨਹੀਂ ਥੱਲੇ ਡੇਗੀ।
ਤੇਤੀ ਲੈਣੀ ਆਉਣੇ ਨਹੀਂ
ਮੈਂ ਜਵਾਨ ਸਿੱਟੀ ਨਹੀਂ ਹੈਗੀ ਥੱਲੇ, ਮੈਂ ਨਾ ਯਾਰ, ਇਹਨਾਂ ਦਲਾਲੀ ਦਾ ਕੰਮ ਕਰਦੇ ਨੇ ਵਿਚਾਰੇ, ਇਹਨਾਂ ਦੀ ਜਵਾਨ ਕਾਹਨੂੰ ਸਿੱਟਣੀ ਥੱਲੇ।
ਉਹ ਜਿਆਦੇ ਗਰੀਬ ਆਦਮੀ
ਗਿਆਨੀ ਬੋਣੀ
ਬੋਣੀ ਫਿਰ ਮਾਰਨ ਹੋਣਾ ਬਾਬਾ।
ਮਾਰਿਆ ਈ। ਪਾਈਆ ਪਾਈਆ ਕਰਕੇ ਪਤਾ ਨਹੀਂ
ਐਦਾਂ
ਉਹ
ਬਚੂ,
ਨਾ ਕਰ ਤੂੰ
ਜੱਫੀ
ਪਤਾ ਨਹੀਂ ਨਾ ਬਚੂ।
ਵੇਚਣੀ
ਲੱਗਿਆ ਸੀਗਾ ਭਾਜੀ ਘਰੇ
ਉਹ ਲੱਗਿਆ ਹੂ ਰੱਖਣ ਵਾਲੇ ਨੇ ਲਾਤਾ ਹੂ, ਰੱਖਣ ਵਾਲੇ ਨੇ।
ਖੜਦਾ ਇਹ ਲਾਦਾ ਹੂੰ ਖੜਾ ਗਿਆ, ਖੜਾ ਜਾਂਦੇ ਨੇ।
ਮੈਨੇ ਨਾ ਜਵਾਨ ਆ ਦੇਖ, ਆ ਜਵਾਨ ਦੀ ਕਸਮ ਹੈ ਤੇ ਜਵਾਨ ਨਹੀਂ ਮੋੜੀ ਮੈਨੇ, ਜਵਾਨ ਨਹੀਂ ਮੋੜੀ ਮੈਂ ਤੁਹਾਡੀ।
ਨਾ ਕਸਮ ਨਾ ਉਠਾ ਜਵਾਕ ਦੀ। ਨਾ ਨਾ ਨਾ, ਇਹ ਕੰਮ ਨਾ ਕਰੀ, ਜਵਾਕ ਕਾਦੇ ਨੇ ਲੱਗਦੇ ਨੇ ਵਿਚਾਰੇ।
ਬਸ ਉਹ ਗੱਲ ਕਰਦਾ ਮੈਂ ਮੈਂ ਨਾ ਜਵਾਨ ਨਹੀਂ ਮੋੜੀ।
ਦੇਖਾਂ ਮੈਂ ਰੱਖ ਲਾ ਬੁੱਗਾਂ ਲੜ ਰੁਪਏ ਵਧੀਆ ਰਹੇਗਾ।
ਭਾਈ ਰੱਖ ਲੈ,
ਮੰਨ ਲਓ ਬਾਜੀ, ਗਿਣ ਪੈਸੇ ਤੁਸੀਂ ਗਿਣ ਲਓ, ਕੋਈ ਚੱਕਰ ਨਹੀਂ।
ਉਹਨੇ ਸਾਡੀ
ਨਾ ਨਾ, ਮੈਂ ਕੋ ਬੜਾ ਤੂੰ ਗਣ ਰੁਪਏ ਮੁੱਲ ਲੋਕ ਇਕੱਠੇ ਵਧੀਆ ਲੱਗਦਾ ਮੁੱਲ।
ਪੂਰਾ ਮੁੱਲ ਟੋਕਦਾ
ਜਵਾਕ ਨੇ ਸਿੱਧਾ ਸਿੱਧਾ ਰੁਪਈਆ
ਤੇ ਮਾਲ ਦੀ ਗੱਲ।
ਜਵਾਕ ਦਾ ਮਸਾਂ ਦਾ ਆਪਾਂ ਜਵਾਕ
ਮੈਂ ਕਹਾਂ
ਓ ਯਾਰ ਮੈਂ-
ਦੇਖਦੇ ਆ।
ਕਿਹਾ ਫਿਰ ਉਹਨੇ ਤਾਂ ਐਂ ਕਿਹਾ ਵੀ ਮੈਨੂੰ ਕਸਮ ਲੱਗੇ ਵੀ ਛੋਟੀ ਕਦਰ ਕਰੀ ਜਾਵਾਂ, ਹੋਰ ਕੀ ਕਹੇ ਉਹ?
ਮੈਂ ਹੋਰ ਕੀ ਕਿਹਾ?
ਚੱਲ ਤੂੰ ਛੱਡ ਜਾ,
ਮੈਂ ਕਿਹਾ ਕੋਈ
ਕੋਈ ਇਹ
ਛਾਵਾ ਛੇ ਦੇ ਯਾਰ।
ਮਾੜੀ ਨਹੀਂ ਕਹੀ
ਤਾਂ ਵਪਾਰ ਹੈ ਯਾਰ, ਜਵਾਕਾਂ ਦੀ ਕਸਮ ਕਿਉਂ
ਛੋਟੀ ਇੱਜ਼ਤ ਕਰੀ ਆ ਨੇ।
ਭੈਣ ਦੀ ਨਾਲ ਇਹਦਾ ਕੀ
ਖਾਈਏ ਆਪਾਂ?
ਤੁਹਾਡੀ ਦੀਦ ਕਰੀ ਹੈ।
ਪਤਾ ਇਹਦਾ ਜਿਉਂਦੇ ਸੀ।
ਤਾਂ ਬੱਚੇ ਮਸਾਂ ਦੇਖੀ ਦੇ ਨੇ ਆਪਾਂ ਨੇ।
ਆਪਾਂ ਸੁੱਖਾ ਸੁੱਖਾ ਜਵਾਕ ਲੈਨੇ ਯਾਰ।
ਸੁੱਖਾ ਸੁੱਖ ਸੁੱਖ।
ਉਹ ਫਿਰ ਛੋਟੀ ਖਾਤਰ ਹੀ ਕਿਹਾ ਨੇ ਵੀ ਮੈਂ ਛੋਟੀ ਕਦਰ ਕਰਦਾ।
ਕਿੰਨੇ ਹੋ ਗਏ ਬਾਈ?
ਵਾਧਾ ਕਰੇ ਭਾਈ ਪ੍ਰਮਾਤਮਾ ਤੁਹਾਨੂੰ।
ਹਾਂ, ਹੁਣ ਗੱਲ ਬਣੀ।
ਤੇਤੀ ਹੋ ਗਿਆ।
ਸਾਡੀ ਕਰਾ ਦੋ ਬੋਣੀ
ਰੌਲਾ ਨਾ ਲਾ ਰਹੇ ਮਿੱਠੂ ਰੇ, ਇੰਨਾ ਕੁ ਕਿੱਥੇ ਮੈਂ ਚੱਲੂੰਗਾ ਰੇ ਮਾਰ।
ਉਹ ਖੜਦਾ
ਵਾਹ ਵੇ ਖੜ ਜਾ,
ਚੱਲੂਗਾ।
ਚਿੰਤਾ ਯਾਰ, ਖੜਦਾ ਯਾਰ।
ਤੁਸੀਂ ਕਹੀ ਜਾਂਦੇ, ਤੁਸੀਂ ਲੈ ਲਓ, ਮੈਂ ਨਹੀਂ ਲੈਂਦਾ।
ਲੈ ਫੜ ਤੇਰੇ ਪੈਸੇ ਲੈ।
ਹਾਂ, ਇਹ ਨਹੀਂ।